ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਪੰਜਾਬ ਕਾਂਗਰਸ ਕਿਸਾਨ ਕਮੇਟੀ ਦੇ ਪ੍ਰਧਾਨ ਮਿੱਠਾ ਦੇ ਵੱਲੋਂ ਪਿੰਡ ਕੰਬੋਹ ਵਿਖੇ ਪਿੰਡ ਦੇ ਸੀਨੀਅਰ ਕਾਂਗਰਸੀ ਆਗੂ ਹਰਇਕਬਾਲ ਸਿੰਘ ਭੋਲਾ ਨੂੰ ਪੰਜਾਬ ਕਾਂਗਰਸ ਕਿਸਾਨ ਕਮੇਟੀ ਦਾ ਸੂਬਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਅਤੇ ਭ੍ਰਸ਼ਟਾਚਾਰ ਅਤੇ ਗੁੰਡਾਗਰਦੀ ਦਾ ਬੋਲਬਾਲਾ ਸਿਖਰਾਂ ਤੇ ਪੁੱਜ ਚੁੱਕਾ ਹੈ। ਪਹਿਲੀ ਵਾਰ ਪੰਜਾਬ ਦਾ ਇਤਿਹਾਸ ਬਣ ਗਿਆ ਹੈ ਕਿ ਇਹ ਸਰਕਾਰ ਹਰ ਪੱਖੋਂ, ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਬਹੁਤ ਇਸ ਏਰੀਏ 'ਚ ਸਾਡਾ ਪਹਿਲਾਂ ਕੋਈ ਸਟੇਟ ਲੈਵਲ ਦਾ ਬੰਦਾ ਮਜ਼ਬੂਤ ਨਹੀਂ ਸੀ ਹੈਗਾ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਹੁਕਮਾਂ ਤੇ, ਤੇ ਅੱਜ ਐਮਪੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ, ਮੇਅਰ ਸਾਹਿਬ ਨੂੰ, ਸਰਦਾਰ ਰਮਨ ਬਖਸ਼ੀ ਜੀ ਨੂੰ, ਆਪਣੇ ਜੋਸ਼ੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਰੋਮੀ ਜੀ ਨੂੰ ਤੇ ਰੰਧਾਵਾ ਸਾਹਿਬ, ਸਰਦਾਰ ਸੁਖਰਾਜ ਸਿੰਘ ਹੋਣਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਤੇ ਸਰਦਾਰ ਹਰਗੋਪਾਲ ਸਿੰਘ ਜੀ ਦੀ ਜਿਹੜੀ ਨਿਯੁਕਤੀ ਕੀਤੀ, ਇਹਨਾਂ ਨੂੰ ਸਟੇਟ ਲੈਵਲ ਦਾ ਜਨਰਲ ਸੈਕਟਰੀ ਬਣਾਇਆ। ਕਿਸਾਨਾਂ ਨੂੰ ਕਈ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਖਹਿਰਾ ਸਾਹਿਬ ਦੇ ਨਾਲ ਤੇ ਅਸੀਂ ਆਲ ਇੰਡੀਆ 'ਚ ਵੀ ਜਾਂਦੇ ਹਾਂ, ਪਰ ਅਸੀਂ ਪੰਜਾਬ ਦੇ ਵਿੱਚ ਵੀ ਬਹੁਤ ਕਿਤੇ ਮੰਡੀਆਂ ਦੇ ਵਿੱਚ, ਜਿਸ ਤਰ੍ਹਾਂ ਪਿਛਲੀ ਵਾਰ ਝੋਨੇ 'ਚ ਕੱਟ ਲੱਗ ਗਏ ਸੀ 180 ਰੁਪਏ ਕੁਇੰਟਲ ਦੇ ਕੱਟ, ਉਦੋਂ ਵੀ ਅਸੀਂ ਕਈ ਥਾਵਾਂ ਤੇ ਜਾ ਕੇ ਇੰਸਪੈਕਟਰਾਂ ਨੂੰ ਜਾਂ ਸਰਕਾਰ ਦੇ ਜਿਹੜੇ ਅਹੁਦੇਦਾਰ ਸੀ ਅਫਸਰ, ਉਹਨਾਂ ਨੂੰ ਘੇਰਿਆ ਵੀ ਨਹੀਂ ਪੈਸੇ ਦੇਣੇ। ਹੋਰ ਵੀ ਕਈ ਬਿਜਲੀ ਦੀਆਂ ਸਮੱਸਿਆਵਾਂ, ਦੂਜੀਆਂ ਕਈ ਕਈ ਕਿਸਾਨਾਂ ਨੂੰ ਜਿਹੜੀਆਂ ਆਉਂਦੀਆਂ ਨੇ, ਉਸੇ ਡਟ ਕੇ ਜਿਹੜੀ ਸਾਡੀ ਕਿਸਾਨ ਕਾਂਗਰਸ ਆ, ਉਹਨਾਂ ਕਿਸਾਨਾਂ ਦੇ ਹੱਕ 'ਚ ਗੱਲ ਕਰਦੀ ਤੇ ਖੜਦੀ ਆ, ਤੇ ਉਹਨਾਂ ਦੇ ਮੁਸ਼ਕਲਾਂ, ਜੋ ਵੀ ਮੁਸ਼ਕਲ ਆ, ਹੱਲ ਕਰਾਉਂਦੀ ਆ। ਇਸੇ ਤਰ੍ਹਾਂ ਹੁਣ ਸਰਦਾਰ ਹਰਗੋਪਾਲ ਸਿੰਘ ਜੀ ਇੱਥੇ ਕੋਈ ਵੀ ਮਸਲਾ ਹੋਵੇ ਆਪਣੇ ਲੈਵਲ ਤੇ ਕਿਸਾਨਾਂ ਦਾ ਹੱਲ ਕਰਾਉਣਗੇ। ਜੇ ਕੋਈ ਇਹਨਾਂ ਤੋਂ ਉੱਪਰ ਦੀ ਗੱਲ ਜਾਂਦੀ ਆ, ਇਹ ਮੈਨੂੰ ਦੱਸਣਗੇ, ਮੈਂ ਖਹਿਰਾ ਸਾਹਿਬ ਨੂੰ ਨਾਲ, ਐਮਪੀ ਸਾਹਿਬ ਨੂੰ, ਬਖਸ਼ੀ ਜੀ ਨੂੰ, ਇਹਨਾਂ ਸਾਰਿਆਂ ਨੂੰ ਨਾਲ ਲਿਆਣ ਕੇ ਤੇ ਉਹ ਅਸੀਂ ਸਾਨੂੰ ਜੋ ਵੀ ਜਿਸ ਤਰ੍ਹਾਂ ਵੀ ਧਰਨਾ ਲਾ ਕੇ ਜਾਂ ਜਿਹੜੇ ਵੀ ਤਰੀਕੇ ਨਾਲ ਕਿਸਾਨਾਂ ਦੀ ਮੁਸ਼ਕਲ ਹੱਲ ਕਰਾਉਣੀ ਪਊ, ਉਹ ਕਰਾਵਾਂਗੇ।
ਜੀ, ਕਿਸਾਨ ਤਾਂ ਹਜੇ ਵੀ ਮੁਸ਼ਕਿਲ 'ਚ ਨੇ, ਹਜੇ ਵੀ ਸੜਕਾਂ ਤੇ ਨੇ, ਕਿੱਥੇ ਕਮੀ ਹੈ?
ਉਹ ਤਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਿਸਾਨ ਉਦੋਂ ਦੇ ਹੀ ਸੜਕਾਂ ਤੇ ਨੇ, ਅੰਗਰੇਜ਼ ਰਾਜ ਦੇ ਵੇਲੇ ਵੀ ਸੜਕਾਂ ਤੇ ਸੀ। ਪਰ ਉਹ ਜਿੱਥੇ ਵੀ ਹੁਣ ਸਾਡਾ ਜਦੋਂ ਜ਼ਿਆਦਾ ਧੱਕਾ ਕਰਦੇ ਆ, ਉੱਥੇ ਅਸੀਂ ਕਿਸਾਨਾਂ ਦੇ ਨਾਲ ਖੜਦੇ ਹਾਂ ਤੇ ਉਹ ਸਾਡੀ ਜਿਹੜੀ ਮੁਸ਼ਕਲ ਆ ਉਹਨਾਂ ਦੀ ਦੂਰ ਕਰਾਉਣੇ ਆ। ਉਹ ਤੇ ਚੱਲਦਾ ਹੀ ਆਇਆ ਸ਼ੁਰੂ ਤੋਂ ਸਿਸਟਮ, ਉਹ ਤੇ ਸਰਕਾਰਾਂ ਕਰਦੀਆਂ ਹੀ ਆ ਕਿਸਾਨਾਂ ਦੇ ਨਾਲ।
ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਨਹਿਰੀ ਪਾਣੀ ਦਾ, ਉਹ ਕਿੰਨਾ ਕੁ ਪੂਰਾ ਹੋਇਆ?
ਨਹਿਰੀ ਪਾਣੀ ਬਿਲਕੁਲ ਨਹੀਂ, ਮੈਂ ਆਪ ਖੇਤੀ ਕਰਦਾ, 100 ਕਿੱਲੇ ਦੀ ਖੇਤੀ ਮੈਂ ਕਰਦਾ, ਬਿਲਕੁਲ ਨਹੀਂ ਪਾਣੀ ਆਉਂਦਾ। ਹੁਣ ਵੀ ਜਾ ਕੇ ਵੇਖ ਲਓ, ਉਹ ਜਿੰਨਾ ਪਹਿਲਾਂ ਆਉਂਦਾ ਸੀ ਸਾਡੀ ਕਾਂਗਰਸ ਸਰਕਾਰ ਦੇ ਵਿੱਚ, ਉਦੋਂ ਵੀ ਉਹ ਮਤਲਬ ਸਾਰਾ ਉਹ ਬਿਆਨਾਂ ਤੱਕ ਹੀ ਸੀਮਿਤ ਰਹਿ ਗਿਆ ਆ। ਉਹ ਪਿਛਲੀ ਮੇਰੇ Facebook ਤੇ ਵੇਖ ਲਓ, ਕਈਆਂ ਥਾਵਾਂ ਤੇ ਮੈਂ ਖੜ ਕੇ ਪਾਇਆ ਸੀ, ਜਿਹੜਾ ਕਹਿੰਦੇ 10 ਜੂਨ ਨੂੰ ਪਾਣੀ ਆ ਜਾਊਗਾ, 25 ਜੂਨ ਨੂੰ, ਜੂਨ ਤੋਂ ਬਾਅਦ ਜੁਲਾਈ ਦੇ ਵਿੱਚ ਅਸੀਂ ਕਈਆਂ ਸੂਇਆਂ ਦੇ, ਕਈਆਂ ਨਹਿਰਾਂ ਤੇ ਖੜ ਕੇ ਪਾਉਂਦੇ ਰਹੇ ਵੀਡੀਓ, ਮੈਂ ਪਾਉਂਦਾ ਰਿਹਾ, ਖਹਿਰਾ ਸਾਹਿਬ ਪਾਉਂਦੇ ਰਹੇ ਨੇ ਵੀ ਆਹ ਵੇਖੋ ਖਾਲੀ ਪਏ ਨੇ, ਸੁੱਕੇ ਪਏ ਨੇ। ਉਹ ਇਹਨਾਂ ਦਾ ਵਾਅਦਾ ਬਿਲਕੁਲ ਬਿਲਕੁਲ ਖੋਖਲਾ ਵਾਅਦਾ ਸੀ। ਅਗਲੀ ਵਾਰ ਵੀ ਤੁਹਾਨੂੰ ਦਿਖਾ ਦਿਆਂਗੇ ਅਸੀਂ।
ਇੱਕ ਵਾਅਦਾ ਇਹਨਾਂ ਨੇ ਕੀਤਾ ਸੀ ਝੋਨੇ ਦੀ ਪਰਾਲੀ ਲੈ ਕੇ ਆਪਾਂ ਕੋਈ ਹੱਲ ਕੱਢਾਂਗੇ, ਉਹ ਹਜੇ ਤੱਕ ਹੱਲ ਨਹੀਂ ਹੋਇਆ। ਝੋਨੇ ਦੀ ਪਰਾਲੀ ਫੇਰ ਆ ਗਈ ਆ, ਪਰਚੇ ਫੇਰ ਹੋਣਗੇ।
ਪਰਚੇ ਕਿਉਂ? ਜਿਹੜਾ ਹੁਣ ਛੋਟਾ ਕਿਸਾਨ ਆ, ਉਹ ਕਿਸ ਤਰ੍ਹਾਂ, ਉਹ ਇੰਨਾ ਮਹਿੰਗੀ ਜਿਹੜੀ ਆ ਸਬਸਿਡੀ ਨਿਕਲਦੀ ਚੰਦ ਬੰਦਿਆਂ ਦੀ, ਉਹ ਆਪਣੇ ਚਹੇਤਿਆਂ ਨੂੰ ਦੇ ਲੈਂਦੇ ਆ, ਦੂਜੇ ਜਿਹੜੇ ਆ ਉਹ ਰਹਿ ਜਾਂਦੇ ਆ। ਜਿਹੜਾ ਹੁਣ 5 ਕਿੱਲੇ ਵਾਲਾ, 2 ਕਿੱਲੇ ਵਾਲਾ, 3 ਕਿੱਲੇ ਵਾਲਾ, ਉਹ ਕਿਸ ਤਰ੍ਹਾਂ ਐਡਾ ਵੱਡਾ ਟਰੈਕਟਰ ਲੈ ਆਊਗਾ, ਸੁਪਰ ਸੀਡਰ ਕਿੱਦਾਂ ਲੈ ਆਊਗਾ? ਉਹ ਸਰਕਾਰ ਨੂੰ ਚਾਹੀਦਾ ਆ ਕਿ ਉਹਨਾਂ ਵਾਸਤੇ ਕੋਈ ਹੱਲ ਕੱਢੇ। ਕੋਈ ਹੱਲ ਨਹੀਂਗਾ ਉਹਨਾਂ ਵਾਸਤੇ। ਉੱਦਾਂ ਹੀ ਕਿਉਂ ਪਰਚੇ ਕਰਨਗੇ? ਪਿਛਲੀ ਵਾਰ ਵੀ ਅਸੀਂ ਪਰਚੇ ਰੱਦ ਕਰਾਏ, ਐਤਕੀ ਵੀ ਕਰਾਵਾਂਗੇ, ਪਰਚਾ ਕਿਸੇ ਤੇ ਨਹੀਂ ਹੋਣ ਦਿਆਂਗੇ।
ਸਾਡੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਖੜਗੇ ਸਾਹਿਬ, ਨਾਲ ਕੇ ਰਾਹੁਲ ਗਾਂਧੀ ਸਾਹਿਬ, ਸਾਡੇ ਇੰਡੀਆ ਦੇ ਪ੍ਰੈਜ਼ੀਡੈਂਟ ਕਿਸਾਨ ਵਿੰਗ ਦੇ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਇੱਥੋਂ ਦੇ ਜਿਹੜੇ ਸਾਡੇ ਗੁਆਂਢੀ ਨੇ, ਛੋਟੇ ਭਰਾ ਨੇ ਗੁਰਜੀਤ ਸਿੰਘ ਔਜਲਾ ਐਮਪੀ ਸਾਡੇ ਮੇਰੇ ਨਾਲ ਬੈਠੇ ਨੇ, ਨਾਲ ਹੀ ਸਾਡੇ ਪੰਜਾਬ ਦੇ ਪ੍ਰਧਾਨ ਕਿਰਨਪ੍ਰੀਤ ਸਿੰਘ ਮਿੱਠਾ ਜੀ ਬੈਠੇ ਨੇ, ਬਖਸ਼ੀ ਜੀ ਬੈਠੇ ਨੇ, ਰੰਧਾਵਾ ਜੀ ਮੇਰੇ ਕੋਲ ਬੈਠੇ ਸੀਗੇ, ਸਾਡੇ ਪਿੰਡ ਦੇ ਕੌਲ ਸਿੰਘ ਬਾਬਾ ਬੈਠੇ ਨੇ, ਹੀਰ ਸਾਹਿਬ ਬੈਠੇ ਨੇ, ਬਖਸ਼ੀ ਜੀ ਨੇ। ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਤੇ ਮੈਂ ਇਹ ਜ਼ਿੰਮੇਵਾਰੀ ਨੂੰ ਆਪਣੀ ਤਨਦੇਹੀ ਨਾਲ, ਜੋ ਵੀ ਇੱਥੇ ਮੈਨੂੰ ਇਹ ਆਪਣਾ ਡਿਊਟੀ ਲਾਉਣਗੇ, ਮੈਂ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਆਪਣੀ ਤਨਦੇਹੀ ਨਾਲ ਆਪਣੀ ਇਹ ਨਿਭਾਵਾਂਗਾ। ਜੋ ਵੀ ਇਲਾਕੇ ਦੇ ਕਿਸੇ ਕਿਸਾਨ ਨੂੰ ਕੋਈ ਮੁਸ਼ਕਲ ਆਉਂਦੀ ਆ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਖੜੂੰਗਾ। ਕੋਈ ਇਲਾਕੇ ਦੇ ਵਿੱਚ ਕਿਸੇ ਕਿਸਮ ਦੀ ਵੀ, ਕਿਸੇ ਮਜ਼ਦੂਰ ਨੂੰ, ਕਿਸਾਨ ਨੂੰ, ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਆ, ਅਸੀਂ ਦਿਨ ਰਾਤ ਉਹਦੇ ਨਾਲ ਹਾਜ਼ਰ ਹਾਂ। ਤੇ ਜੋ ਵੀ ਇਹਨਾਂ ਦੇ ਹੁਕਮ ਹੋਣਗੇ ਅੱਗੋਂ ਵਾਸਤੇ, ਅਸੀਂ ਉਹਦੀ ਪਾਲਣਾ ਕਰਦੇ ਹੋਏ ਇਹਨੂੰ।
ਅਹੁਦੇਦਾਰ ਹੈ ਵਪਾਰ ਮੰਡਲ ਦਾ।
ਵਪਾਰ ਮੰਡਲ ਦਾ ਅਹੁਦੇਦਾਰ ਉਹ ਰੋ ਰੋ ਦੱਸ ਰਿਹਾ ਕਿ ਮੇਰੇ ਕੋਲ 50 ਲੱਖ ਰੁਪਈਆ ਮੰਗ ਰਹੇ ਨੇ।
ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਨਹੀਂ ਕਰਾ ਰਹੇ।
ਸੋ ਕਾਰਪੋਰੇਸ਼ਨ ਦੇ ਇਲੈਕਸ਼ਨ ਜਿਹੜੇ ਆ, ਇਹ ਫੇਲਿਅਰ ਹੈ ਬਹੁਤ ਵੱਡਾ ਸਰਕਾਰ ਦਾ।
ਕਿਉਂਕਿ ਇੱਕ ਸਾਲ
ਜਿਹੜੀ ਸਰਕਾਰ ਚੋਣਾਂ ਤੋਂ ਭੱਜੇ ਨਾ, ਜਿਹੜਾ ਲੀਡਰ ਚੋਣ ਲੜਨ ਤੋਂ ਭੱਜੇ, ਇਹਦਾ ਮਤਲਬ ਹੁੰਦਾ ਕਿ ਉਹਨੂੰ ਪਤਾ ਲੱਗ ਗਿਆ ਕਿ ਉਹਦਾ ਕੰਮ ਜਿਹੜਾ ਵਾ ਰਾਜਨੀਤੀ 'ਚ ਸਮਾਪਤ ਹੈ। ਸੋ ਇਹਨਾਂ ਨੇ ਮੰਨ ਲਿਆ।
ਹਾਰ ਦੇ ਡਰ ਤੋਂ ਨਹੀਂ ਕਰਾ ਰਹੇ ਜੀ।
ਬਿਲਕੁਲ ਤੁਹਾਡੇ ਸਾਹਮਣੇ, ਹੋਰ ਕਾਰਨ ਕੀ ਦੱਸੋ ਨਾ। ਅੱਜ ਸਾਰਾ ਸ਼ਹਿਰ ਕਾਰਪੋਰੇਸ਼ਨ ਦਾ, ਸਾਡਾ ਅੰਮ੍ਰਿਤਸਰ, ਸਾਰਾ ਸ਼ਹਿਰ ਗੰਦ ਨਾਲ ਭਰਿਆ ਪਿਆ। ਨਾ ਕੋਈ ਚੁੱਕਣ ਵਾਲਾ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਲਾ, ਨਾ ਕੋਈ ਵਾਟਰ ਸਪਲਾਈ ਠੀਕ ਕਰਨ ਵਾਲਾ, ਨਾ ਕੋਈ ਲਾਈਟਾਂ ਵਾਲਾ। ਦੇਖੋ, ਇੱਕ ਤੰਤਰ ਹੁੰਦਾ ਅਫਸਰਸ਼ਾਹੀ ਦਾ। ਜੇ ਚੁਣੇ ਹੋਏ ਨੁਮਾਇੰਦੇ ਨਹੀਂ ਹੈਗੇ, ਉਹ ਤੇ ਜੇਈ ਲੈਵਲ ਤੇ ਹਰ ਪੱਧਰ ਤੇ ਹੈਗੇ ਨੇ। ਉਹ ਸਭ ਇਸ ਵੇਲੇ ਭ੍ਰਿਸ਼ਟਾਚਾਰ ਨਾਲ ਲਿਪਤ ਹੋਏ ਔਰ ਮਤਲਬ ਐ ਆਨੰਦ ਲੈ ਰਹੇ ਨੇ। ਸਰਕਾਰ ਬਿਲਕੁਲ ਮਤਲਬ ਫੇਲ ਹੋ ਗਈ ਹੈ। ਉਹਨੂੰ ਪਤਾ ਸੀ ਇਹ ਇਲੈਕਸ਼ਨ ਹੋ ਜਾਣੀ ਸੀ 2022 ਦੇ ਸਟਾਰਟ 'ਚ, ਇਹਦੀ ਇਲੈਕਸ਼ਨ ਤੋਂ ਤੁਰੰਤ ਬਾਅਦ ਇਹਦੀ ਇਲੈਕਸ਼ਨ ਆ ਜਾਂਦੀ ਹੈ। ਡਰਦੇ ਆ ਅਸੀਂ ਸ਼ਾਇਦ ਮਤਲਬ ਹਾਰ ਜਾਂਗੇ, ਤੇ ਹਾਰਨਾ ਤਾਂ ਤੁਸੀਂ ਹੈਗਾ ਹੀ ਆ। ਹਾਰ ਜਿੱਤ ਤੇ ਵੇਖੋ ਬਣੀ ਹੈ ਪੋਲੀਟੀਕਲ ਬੰਦਿਆਂ 'ਚ, ਪਰ ਤੁਸੀਂ ਡਰੋ ਹਾਰ ਤੋਂ, ਡਰਦੇ ਡਰਦੇ 2-2.5 ਸਾਲ ਇਲੈਕਸ਼ਨ ਪਿੱਛੇ ਕਰਤੀ। ਆ ਸਾਰੇ ਸ਼ਹਿਰ ਅੰਮ੍ਰਿਤਸਰ 'ਚ ਜਾ ਕੇ ਹਾਲਾਤ ਵੇਖੋ ਕੀ ਨੇ। ਲੋਕ ਥਾਂ ਥਾਂ ਤੁਰੇ ਫਿਰਦੇ ਨੇ, ਗੰਦ ਦਾ ਢੇਰ ਹਰ ਕੋਨੇ 'ਚ ਲੱਗ ਗਿਆ ਸ਼ਹਿਰ ਦੇ ਵਿੱਚ। ਅੱਗੇ ਇਦਾਂ ਨਹੀਂ ਸੀ ਹੁੰਦਾ, ਕਿਉਂਕਿ ਕੌਂਸਲਰ ਚੁਣੇ ਹੈ ਨਹੀਂ ਵਿਚਾਰੇ, ਜਿਹੜੇ ਕੌਂਸਲਰ 2 ਸਾਲ ਦੇ ਮਤਲਬ ਖਤਮ ਹੋ ਗਏ ਟੈਨਿਓਰ, ਉਹ ਵਿਚਾਰੇ ਕੀ ਕਰਨ, ਜੇਬ ਚੋਂ ਕੀ ਕੁਝ ਕਰ ਸਕਦੇ ਆ?
ਸੋ ਸਰਕਾਰ ਦਾ ਤੇ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਦਿਵਾਲੀਆ ਨਿਕਲਿਆ ਹਰ ਪੱਖ ਤੋਂ, ਇੱਕ ਪੱਖ ਤੋਂ ਨਹੀਂ। ਕਰਜ਼ਾਈ ਪੰਜਾਬ ਨੂੰ ਕਰੀ ਜਾ ਰਹੇ ਆ। 5500 ਕਰੋੜ ਦਾ ਜੀਐਸਟੀ ਘੁਟਾਲਾ ਕਿੱਥੇ ਗਿਆ? ਤੁਹਾਡੇ ਸਾਹਮਣੇ ਹੀ। 100 ਕਰੋੜ ਜੇ ਕੋਈ ਮੰਤਰੀ ਦਾ ਨਾਂ ਆ ਰਿਹਾ, ਉਹਦੀ ਵਾਈਫ ਦਾ ਨਾਂ ਆ ਰਿਹਾ, ਜਿਹੜਾ ਸਾਈਬਰ ਦਾ ਘੁਟਾਲਾ ਹੈ। ਇਹੋ ਜਿਹੇ ਅਨੇਕਾਂ ਨੇ। ਬਟ ਮੈਨੂੰ ਤਾਂ ਇਹ ਸੀ ਕਿ ਸ਼ਾਇਦ ਐਤਕੀ ਉਹਨੂੰ ਮੰਤਰੀ ਨੂੰ ਬਦਲ ਦੇਣਗੇ, ਸਾਰੇ ਉਹ ਬੈਠੇ ਨੇ। ਸੋ ਸਰਕਾਰ ਹਰ ਪੱਖ ਤੋਂ ਫੇਲ ਹੋਈ।
ਠੀਕ ਭਾਜੀ, ਪੰਜਾਬ ਦੇ ਵਿੱਚ ਆਯੁਸ਼ਮਾਨ ਸਕੀਮ ਦੀ ਜਿਹੜੀ ਪੇਮੈਂਟ ਹੈ, ਉਹ ਸੈਂਟਰ ਗਵਰਨਮੈਂਟ ਨੇ ਰੋਕ ਲਈ ਹੈ, ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੋ ਰਿਹਾ।
ਦੇਖੋ, ਜਿੱਥੇ ਤੱਕ ਸੈਂਟਰ ਗਵਰਨਮੈਂਟ ਦੇ ਫੰਡ ਰੋਕਣ ਦਾ ਸਵਾਲ ਹੈ, ਉੱਥੇ ਅਸੀਂ ਪੰਜਾਬ ਨਾਲ ਖੜੇ ਹਾਂ। ਹਰ ਗੱਲ ਅਸੀਂ ਉਹ ਕਹਿੰਦੇ ਵੀ ਆਰਡੀਐਫ ਦੇ ਫੰਡ ਵੀ ਮਿਲਣੇ ਚਾਹੀਦੇ ਨੇ, ਇਹਦੇ ਫੰਡ ਵੀ ਹੋਣੇ ਚਾਹੀਦੇ, ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਵੀ ਹੋਣੇ ਚਾਹੀਦੇ ਆ। ਪਰ ਦੂਜੇ ਬੰਨੇ ਜਿਹੜੀ ਉਹਨਾਂ ਦਾ ਮਤਲਬ ਇਹਦੇ ਤੇ ਆਪੱਤੀ ਇਹ ਹੈ ਕਿ ਫੰਡ ਦੇ ਲਿਆਉਂਦੇ ਨੇ ਤਾਂ ਸੈਂਟਰ ਗਵਰਨਮੈਂਟ ਦੇ ਫੋਟੋ ਲਾ ਕੇ ਆਪਣੀ ਕਹਿੰਦੇ ਕਿ ਅਸੀਂ ਮੁਹੱਲਾ ਕਲੀਨਿਕ ਚਲਾ ਰਹੇ ਹਾਂ। ਜਿਹੜਾ ਡਿਪਾਰਟਮੈਂਟ ਕੋਈ ਫੰਡ ਦੇ ਕੇ ਜਾਂ ਸਰਕਾਰ ਮਦਦ ਕਰਦੀ, ਇਹਨਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਆਹ ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਨੇ, ਆਹ ਆਰਡੀਐਫ ਦੇ ਫੰਡ ਨੇ, ਆਹ ਬਾਰਡਰ ਏਰੀਆ ਦੇ ਫੰਡ ਨੇ, ਦੱਸਣਾ ਚਾਹੀਦਾ। ਪਰ ਇਹਦੇ 'ਚ ਅਸੀਂ ਕੇਂਦਰ ਸਰਕਾਰ ਨੂੰ ਮੰਗ ਵੀ ਕਰਦੇ ਹਾਂ ਔਰ ਦਬਾਅ ਵੀ ਬਣਾਵਾਂਗੇ ਕਿ ਪੰਜਾਬ ਕੋਲ ਵਿੱਤੀ ਹਾਲਤ ਬਹੁਤ ਮਾੜੀ ਹੈ, ਇੱਕ ਗਲਤ ਸਰਕਾਰ ਲੋਕ ਚੁਣ ਬੈਠੇ ਨੇ, ਉਹਦੇ ਕਰਕੇ ਹੋਰ ਜਿਹੜਾ ਇਹ ਹਾਲਾਤ ਜਿਹੜੇ ਆ ਉਹ ਬਾਈ ਡੇ ਬਾਈ ਡੇ ਪੰਜਾਬ ਦੇ ਮਾੜੇ ਹੁੰਦੇ ਜਾ ਰਹੇ ਨੇ। ਕਰਜ਼ਾ ਚੁੱਕ ਕੇ ਸਰਕਾਰ ਚਲਾ ਰਹੇ ਆ। ਤੁਸੀਂ ਸਾਡੇ ਨਾਲ ਇਹੋ ਜਿਹਾ ਕੰਮ ਨਾ ਕਰੋ, ਤੁਸੀਂ ਸਾਡੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਨੇ ਉਹ ਟਾਈਮ ਸਿਰ ਭੇਜੋ ਤਾਂ ਕਿ ਲੋਕਾਂ ਦਾ ਜੀਵਨ ਕੁਝ ਸੁਖਾਲਾ ਹੋ ਸਕੇ।
ਭਾਜੀ, ਪਿੱਛੇ ਤੁਸੀਂ ਨੈਸ਼ਨਲ ਹਾਈਵੇ ਦਾ ਮੁੱਦਾ ਚੁੱਕਿਆ ਸੀਗਾ, ਜਿਹੜੇ ਰੁਕੇ ਹੋਏ ਕੰਮ ਹੈ ਉਹਨਾਂ ਨੂੰ ਚਾਲੂ ਕੀਤਾ ਜਾਵੇ, ਉਹ ਕੰਮ ਕਿੱਥੇ ਤੱਕ ਪਹੁੰਚਿਆ, ਕੀ ਉਹਦਾ ਕੋਈ?
ਬਿਲਕੁਲ ਨਹੀਂ, ਉੱਥੇ ਦਾ ਉੱਥੇ ਹੀ ਹੈ। ਕੋਈ ਇਹਨਾਂ ਕੋਲ ਬਾਅਦ ਚ ਅਜੇ ਤੱਕ ਇਹਨਾਂ ਨੇ 2 ਮਹੀਨੇ ਦਾ ਟਾਈਮ ਲਿਆ ਸੀ, ਕੋਈ ਇਹਨਾਂ ਕੋਲ ਕਬਜ਼ਾ ਲੈ ਕੇ ਨਹੀਂ ਦਿੱਤਾ ਗਿਆ। ਕਿਤੇ ਇਹ ਗਏ ਨਹੀਂ ਗਏ, ਕਿਤੇ ਕਿਸਾਨਾਂ ਨਾਲ ਬਹਿ ਕੇ ਇਹਨਾਂ ਨਾਲ ਮੀਟਿੰਗਾਂ ਕੀਤੀਆਂ ਨੇ, ਪਰ ਉਹਦਾ ਹੱਲ ਕੋਈ ਨਹੀਂ ਕੱਢਿਆ। ਪੈਸੇ ਉਹਨਾਂ ਨੇ ਦੇਣੇ ਆ, ਇਹਨਾਂ ਨੇ ਕਰਨਾ ਕੀ? ਇਹਦੇ ਇੱਕ ਕੜੀ ਆ ਵਿੱਚ ਸਰਕਾਰ ਸਿਰਫ, ਨਾ ਇਹਨਾਂ ਪੈਸਾ ਦੇਣਾ, ਨਾ ਇਹਨਾਂ ਪ੍ਰੋਜੈਕਟ ਬਣਾਉਣਾ, ਪ੍ਰੋਜੈਕਟ ਵੀ ਉਹਨਾਂ ਬਣਾਉਣਾ, ਪੈਸੇ ਵੀ ਉਹਨਾਂ ਦੇਣਾ, ਪੈਸੇ ਵੀ ਖਜ਼ਾਨੇ 'ਚ ਪਏ ਨੇ। ਜਿਹੜੇ ਲੋਕ ਇਹ ਕੰਮ ਨਹੀਂ ਕਰ ਸਕਦੇ, ਉਹਨਾਂ ਤੇ ਤੁਸੀਂ ਕੀ ਆਸ ਕਰ ਸਕਦੇ?
ਔਜਲਾ ਸਾਹਿਬ, ਇੱਕ ਮੁੱਦਾ ਇਲੈਕਸ਼ਨਾਂ ਦੇ ਵਿੱਚ ਕਾਫੀ ਸਰਗਰਮ ਸੀ ਨਾਲੇ ਨੂੰ ਲੈ ਕੇ, ਉਹਦੇ ਬਾਰੇ ਕੀ ਕੀਤਾ?
ਹਾਂ, ਮੈਂ ਨਾਲੇ ਨੂੰ ਲੈ ਕੇ, ਮੇਰਾ ਦੋਸਤ ਸੀ ਪਾਰਲੀਮੈਂਟ ਦੇ ਵਿੱਚ, ਉਹਦੇ ਰਾਹੀਂ, ਕਿਉਂਕਿ ਉਹਦਾ ਕੁਐਸਚਨ ਲੱਗਾ ਸੀ, ਮੈਂ ਉਹ ਤੋਂ ਕੁਐਸਚਨ ਲਵਾਇਆ ਸੀ ਉਹਦਾ ਸਪਲੀਮੈਂਟਰੀ ਕਿ ਤੁਸੀਂ ਇਹ ਨਾਲਿਆਂ ਨੂੰ ਕਿਉਂ ਨਹੀਂ ਠੀਕ ਕਰਦੇ। ਫਿਰ ਉਹਨਾਂ ਦਾ ਲਿਖਤੀ ਬਿਆਨ ਆਇਆ। ਮੇਰੀ ਗੱਲ ਮੈਂ ਤੁਹਾਨੂੰ ਉਦੋਂ ਵੀ ਕਹਿੰਦਾ ਸਾਂ ਕਿ ਇਹ ਸੈਂਟਰ ਦਾ ਕੰਮ ਨਹੀਂਗਾ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਤੁਹਾਨੂੰ ਪਤਾ ਧਾਰੀਵਾਲ ਸਾਹਿਬ ਚਲੇ ਗਏ ਕਿ 20 ਲੱਖ ਰੁਪਏ ਮੈਂ ਪ੍ਰੋਜੈਕਟ ਬਣਾਤੇ ਆ। ਹੁਣ ਧਾਰੀਵਾਲ ਸਾਹਿਬ ਨੂੰ ਪੁੱਛੋ ਕਿੱਥੇ ਹੈ ਪ੍ਰੋਜੈਕਟ? ਕਿਉਂਕਿ ਦੇਖੋ, ਤੁਹਾਨੂੰ ਇੱਕ ਡਿਫਾਈਨ ਕਰਨਾ ਪਊਗਾ ਕਿ ਕਿਹੜੇ ਕਿਹਦੇ ਕੰਮ ਨੇ। ਹੁਣ ਜਿਹੜਾ ਨਾਲੇ ਨੇ, ਪੋਲੂਸ਼ਨ ਹੈ ਜਾਂ ਸ਼ਹਿਰ ਨੂੰ ਸਾਫ਼ ਸਫਾਈ ਰੱਖਣੀ ਹੈ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਹਾਂ, ਇਹਨਾਂ ਕੋਲ ਪੈਸੇ ਨਹੀਂ ਹੈਗੇ ਪ੍ਰੋਜੈਕਟ ਬਣਾਉਣ, ਮੈਂ ਜਾ ਕੇ ਇਹਨਾਂ ਨੂੰ ਪੈਸੇ ਲਿਆ ਕੇ ਸੈਂਟਰ ਤੋਂ ਦਵਾ ਸਕਦਾ ਹਾਂ। ਪਰ ਜੇ ਪ੍ਰੋਜੈਕਟ ਇਹ ਨਹੀਂ ਬਣਾਉਂਗੇ, ਪੋਲੂਸ਼ਨ ਡਿਪਾਰਟਮੈਂਟ ਹੈ, ਡਰੇਨੇਜ ਹੈ, ਕਾਰਪੋਰੇਸ਼ਨ ਹੈ, ਤਿੰਨ ਚਾਰ ਡਿਪਾਰਟਮੈਂਟਾਂ ਨੇ ਰਲ ਕੇ ਪ੍ਰੋਜੈਕਟ ਬਣਨਾ ਹੈ। ਇੱਕ ਮਹੀਨੇ, ਇੱਕ ਸਾਲ ਹੋ ਗਿਆ, ਪ੍ਰੋਜੈਕਟ ਨਹੀਂ ਬਣ ਰਿਹਾ ਇਹਨਾਂ ਤੋਂ, ਫਿਰ ਉੱਥੇ ਦਾ ਉੱਥੇ ਲਮਕਿਆ ਕੰਮ।
ਸੋ ਇਹ ਜਿਹੜੇ ਨਾਲੇ ਸੀ, ਇਹਨਾਂ ਦਾ ਸਾਡੀ ਬਦਕਿਸਮਤੀ ਹੈ ਕਿ ਸਾਡੇ ਲੋਕਲ ਬਾਡੀ ਮਿਨਿਸਟਰ ਅੰਮ੍ਰਿਤਸਰ ਦੇ ਵੀ ਰਹੇ ਨੇ, ਪਰ ਬਦਕਿਸਮਤੀ ਹੈ ਵੀ ਕਿਸੇ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ। ਸਿਰਫ ਇਲੈਕਸ਼ਨਾਂ 'ਚ ਆ ਕੇ ਮੁੱਦਾ ਭੜਕਾਉਂਦੇ ਨੇ, ਧਿਆਨ ਦੂਜੇ ਬੰਨੇ ਲਾਉਂਦੇ ਨੇ ਤੇ ਲੋਕਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ, ਕਿਉਂਕਿ ਲੋਕ ਸਮਝਦੇ ਨੇ ਇਸ ਚੀਜ਼ ਨੂੰ। ਸੋ ਇਹਦਾ ਮੁੱਦਾ ਫਿਰ ਉੱਥੇ ਦਾ ਉੱਥੇ ਹੀ ਹੈ, ਕਿਉਂਕਿ ਅਜੇ ਤੱਕ ਧਾਰੀਵਾਲ ਸਾਹਿਬ ਕੋਲ ਤੁਸੀਂ ਮੇਰਾ ਸਵਾਲ ਜ਼ਰੂਰ ਪਹੁੰਚਾਇਓ ਕਿ ਧਾਰੀਵਾਲ ਸਾਹਿਬ, ਪ੍ਰੋਜੈਕਟ ਕਿਉਂ ਨਹੀਂ ਬਣ ਰਿਹਾ? ਜਿੰਨਾ ਚਿਰ ਪ੍ਰੋਜੈਕਟ ਨਹੀਂ ਬਣੂਗਾ, ਓਨਾ ਚਿਰ ਇਹ ਗੱਲ ਅੱਗੇ ਨਹੀਂ ਤੁਰ ਸਕਦੀ।
ਔਜਲਾ ਸਾਹਿਬ, ਪਹਿਲਾਂ ਤਾਂ ਬੜੇ ਜ਼ੋਰ ਸ਼ੋਰ ਨਾਲ ਇਹਨਾਂ ਨੇ ਉੱਥੇ ਵਰਕਰ ਵੀ ਲਾਏ ਨੇ, ਨਾਲੇ ਦੀ ਸਫਾਈ ਵੀ ਸ਼ੁਰੂ ਕਰਵਾ ਦਿੱਤੀ ਸੀ, ਉਸ ਤੋਂ ਬਾਅਦ ਉਹ ਕੰਮ ਉੱਥੇ ਬੰਦ ਕਰ
ਮੈਨੂੰ ਜਿਹੜੇ ਬਿਆਨ ਉਦੋਂ ਸੀ, ਮੇਰੀ ਗੱਲ ਨਹੀਂ ਸਮਝਦੇ, 20 ਲੱਖ ਬਹੁਤ ਪੀਨਟ ਹੈ, ਛੋਟਾ ਜਿਹਾ ਕੁਝ ਨਹੀਂ ਹੋ ਸਕਦਾ।
ਕੀ ਲੱਗਦਾ ਨਹੀਂ ਕਿ 20 ਲੱਖ ਸਿਰਫ ਬੂਟੀ ਕਢਾਈ ਇਹਨਾਂ ਨੇ?
ਅੰਮ੍ਰਿਤਸਰ ਤੋਂ SMZ news ਦੇ ਲਈ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।